Devigarh ਦੇ ਨਾਲ ਲੱਗਦੇ ਇਤਿਹਾਸਕ ਪਿੰਡ ਘੜਾਮ ਦੀ ਚੁਣੀ ਗਈ ਨਵੀਂ ਪੰਚਾਇਤ ਨੂੰ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਪੰਚ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਵਿਕਾਸ ਦੇ ਮੁੱਦੇ ਨੂੰ ਮੁੱਖ ਰੱਖ ਕੇ ਚੋਣ ਲੜੀ ਸੀ ਅਤੇ ਪਿੰਡ ਵਾਸੀਆਂ ਨੇ ਨਵੀਂ ਪੰਚਾਇਤ ਤੇ ਭਰੋਸਾ ਜਤਾਇਆ। ਇਸ ਦੇ ਲਈ ਉਹ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਨੇ। ਲੋਕਾਂ ਦੇ ਪਿਆਰ ਸਦਕਾ ਇਹ ਜਿੱਤ ਪ੍ਰਾਪਤ ਹੋਈ ਹੈ। ਉਹ ਪਿੰਡ ਦੇ ਵਿਕਾਸ ਲਈ ਸਾਰੇ ਕਾਰਜ ਕਰਨਗੇ। ਪਿਛਲੇ ਦਸ ਸਾਲਾਂ ਤੋਂ ਪਿੰਡ ਦੇ ਜੋ ਵੀ ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਪੂਰਾ ਕੀਤਾ ਜਾਏਗਾ।
A T V news ਦੀ ਟੀਮ ਪਹੁੰਚੀ ਹੈ ਜੀ ਇਤਿਹਾਸਕ ਪਿੰਡ ਘੜਾਮ ਵਿਖੇ, ਜਿੱਥੇ ਕਿ ਨਵੀਂ ਚੁਣੀ ਗਈ ਪੰਚਾਇਤ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਜੋ ਨਵੇਂ ਚੁਣੇ ਗਏ ਮੈਂਬਰ ਪੰਚਾਇਤ ਔਰ ਸਰਪੰਚ ਸਾਹਿਬ ਨੇ, ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ। ਤੁਸੀਂ ਇਹ ਦੱਸੋ ਵੀ ਕਿਹੜੇ-ਕਿਹੜੇ ਮੁੱਖ ਮੁੱਦੇ ਸੀ ਜਿਨ੍ਹਾਂ ਨੂੰ ਰੱਖ ਕੇ ਤੁਸੀਂ ਚੋਣ ਲੜੀ ਔਰ ਪਿੰਡ ਦਾ ਕਿਹੜੇ-ਕਿਹੜੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਨੇ, ਜਿਹੜੇ ਤੁਸੀਂ ਕਰਵਾਉਣੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਨਾ ਦਸ ਪੰਦਰਾਂ ਸਾਲ ਲਾ ਲਓ, ਚਾਲੀ ਸਾਲ ਤੋਂ ਕੋਈ ਪਿੰਡ ਦਾ ਵਿਕਾਸ ਨਹੀਂ ਹੋਇਆ।
ਕੀ ਕਾਰਨ ਹੈ?
ਕਾਰਨ ਬਸ ਇਹੀ ਪਾਰਟੀਬਾਜੀ, ਜਿਹੜੀ ਪਾਰਟੀਬਾਜੀ ਦੇ ਵਿੱਚ ਨਾ ਕੰਮ ਹੋਣ ਦੇਣਾ, ਨਾ ਕਰਨ ਦਿੱਤਾ ਕਿਸੇ ਪੰਚਾਇਤ ਨੂੰ ਵੀ।
ਜੀ। ਜੀ ਜੀ
ਮੇਰਾ ਇੱਕ ਆਪਣਾ ਮਨ ਸੀ ਵੀ ਮੈਂ ਸਰਪੰਚ ਬਣਾ ਤੇ ਬਣ ਕੇ ਪਿੰਡ ਦਾ ਵਿਕਾਸ ਕਰਾਂ।
ਜੀ। ਕਿਹੜੇ-ਕਿਹੜੇ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਨੇ ਤੁਸੀਂ ਕਰਨ ਜਾ ਰਹੇ ਹੋ?
ਬਸ ਸਭ ਤੋਂ ਪਹਿਲਾਂ ਜੀ ਸਾਡੀ ਸ਼ਮਸ਼ਾਨ ਘਾਟ ਹੈ ਜਿਹੜਾ, ਉਹ ਬਿਲਕੁਲ ਕਹਿੰਦੇ ਘਟੀਆ, ਬਿਲਕੁਲ ਹੈ ਹੀ ਨਹੀਂ ਜੀ।
ਜੀ ਜੀ
ਵੀ ਅਸੀਂ ਜੋ ਕਿ ਮੰਡੀ 'ਚ ਲਿਜਾ ਕੇ ਆਪਣੇ ਜਿਹਦਾ ਕੋਈ ਜੇ ਪਿੰਡ 'ਚ ਕੋਈ ਪੂਰਾ ਹੋ ਜੇ, ਉੱਥੇ ਰੱਖ ਕੇ ਆਪਣਾ ਸੰਸਕਾਰ ਕਰਨਾ।
ਜੀ।
ਅਸੀਂ ਸ਼ਮਸ਼ਾਨ ਘਾਟ ਇਹੋ ਜਿਹਾ ਬਣਾਉਣਾ ਚਾਹੁੰਦੇ ਹਾਂ ਵੀ ਸਾਰੇ ਧਰਮਾਂ ਨੂੰ ਛੱਡ ਕੇ ਇੱਕੋ ਧਰਮ, ਇੱਕੋ ਹੀ ਸ਼ਮਸ਼ਾਨ ਘਾਟ ਹੋਏਗਾ ਜਿੱਥੇ ਸਾਰਾ ਘੜਾਮ।
ਜੀ। ਕੀ ਪਹਿਲਾਂ ਬਰਾਦਰੀ ਦੇ ਸ਼ਮਸ਼ਾਨ ਘਾਟ ਬਣੇ ਹੋਏ ਨੇ?
ਪਹਿਲਾਂ ਹੈ ਬਰਾਦਰੀ ਤੌਰ 'ਤੇ ਵੀ ਰੱਖਿਆ, ਅਸੀਂ ਉਹ ਵੀ ਨਹੀਂ ਚਾਹੁੰਦੇ ਹੈਗੇ ਵੀ ਸਿਰਫ ਇੱਕੋ ਹੀ ਹੋਵੇ ਪਿੰਡ ਦਾ।
ਅੱਛਾ। ਜਿਵੇਂ ਕਿ ਤੁਹਾਡਾ ਇਤਿਹਾਸਕ ਪਿੰਡ ਹੈ, ਬਹੁਤ ਵੱਡਾ ਇਤਿਹਾਸਕ ਪਿੰਡ ਹੈ, ਇੱਥੇ ਪੀਰ ਭੀਖਮ ਸ਼ਾਹ ਜੀ ਔਰ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਗਏ ਸੀ, ਉਹਨਾਂ ਦਾ ਇੱਥੇ ਨਿਵਾਸ ਸਥਾਨ ਆ, ਇੱਥੇ ਬਣਿਆ ਹੋਇਆ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਇਤਿਹਾਸਕ ਗੁਰਦੁਆਰਾ ਉਹ ਵੀ ਬਣਿਆ ਹੋਇਆ ਹੈ, ਔਰ ਫਿਰ ਵੀ ਇਹ ਪਿੰਡ ਇੰਨਾ ਪਿਛੜਿਆ ਹੋਇਆ ਕਿਉਂ ਹੈ?
ਹਾਂਜੀ, ਠੀਕ ਹੈ, ਸ਼ਮਸ਼ਾਨ। ਹਾਂਜੀ ਹਾਂਜੀ। ਬਸ ਇਹ ਮਤਲਬ ਕਿ ਇਸ ਤਰ੍ਹਾਂ ਪਿੰਡ ਦੇ ਲੋਕਾਂ ਨੇ ਕੁਛ ਅੱਗੇ ਸਹਿਯੋਗ ਨਹੀਂ ਦਿੱਤਾ ਜਾਂ ਸੋਚਿਆ ਨਹੀਂ ਵੀ ਪੀਰ ਭੀਖਮ ਸ਼ਾਹ ਦੀ ਜਗ੍ਹਾ ਇੱਥੇ, ਬਾਹਰੋਂ ਦੁਨੀਆ ਆਉਂਦੀ ਇਸ ਪਿੰਡ ਦੇ ਵਿੱਚ।
ਜੀ।
ਪਰ
ਕਿਹੜੇ ਕਿਹੜੇ ਮੁੱਖ ਵਿਕਾਸ ਨੇ ਜਿਹੜੇ ਹੁਣ, ਚਲੋ ਤੁਸੀਂ ਉਹ ਗੱਲ ਕਰ ਲਈ ਵੀ ਸ਼ਮਸ਼ਾਨ ਘਾਟ ਦੀ, ਉਸ ਤੋਂ ਬਿਨਾਂ ਹੋਰ ਵੀ ਜਿਵੇਂ ਤੁਸੀਂ ਬੱਚਿਆਂ ਵਾਸਤੇ?
ਹੋਰ ਸਾਡੇ ਬੱਚਿਆਂ ਵਾਸਤੇ ਸਟੇਡੀਅਮ ਔਰ ਸਕੂਲ, ਮਤਲਬ ਕਿ ਗਲੀਆਂ ਦੇ ਵਿੱਚ ਲਾਈਟਾਂ ਲਾਈ ਜਾਣ, ਠੀਕ ਹੈ ਜੀ, ਕੈਮਰੇ।
ਜੀ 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 ਜੀ।
ਅੱਛਾ ਜੀ, ਇੱਕ ਜਿਵੇਂ ਹੁਣ ਪਿਛਲੇ ਦੋ ਚਾਰ ਮਹੀਨਿਆਂ ਤੋਂ ਵੀ ਰਾਜਾ ਸਾਹਿਬ ਨੇ ਇੱਕ ਟੀਮ ਭੇਜੀ ਸੀ ਵੀ ਪਿੰਡ ਦੇਖੋ, ਪਿੰਡ ਦੇ ਵਿੱਚ ਜਾ ਕੇ ਵੀ ਉਹ ਪਿੰਡ ਸ੍ਰੀ ਰਾਮਚੰਦਰ ਜੀ ਦੇ ਨਾਨਕੇ ਨੇ ਉੱਥੇ, ਵੀ ਉਹ ਪਿੰਡ ਆ ਕੇ ਉਹਨਾਂ ਨੇ ਸਾਰਾ ਕੁਝ ਦੇਖਿਆ।
ਅੱਛਾ। ਹੂੰ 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 ਹੂੰ
ਉਹਨਾਂ ਨੇ ਸਾਡੇ ਨਾਲ ਵਾਅਦਾ ਵੀ ਕਰਿਆ ਵੀ ਤੁਹਾਨੂੰ ਵੱਧ ਤੋਂ ਵੱਧ ਪੈਸਾ ਦਿਆਂਗੇ, ਸਹਿਯੋਗ ਦਿਆਂਗੇ।
ਹੂੰ ਹੂੰ ਹੂੰ।
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਵਾਅਦੇ ਕਰਕੇ ਗਏ ਨੇ ਜਾਂ ਸਾਨੂੰ ਕਹਿ ਕੇ ਗਏ ਨੇ, ਉਹਦੇ ਨਾਲ ਸਾਡਾ ਪੰਚਾਇਤ ਨੂੰ ਜਾਂ ਪਬਲਿਕ ਨੂੰ ਬਹੁਤ ਹੁੰਗਾਰਾ ਮਿਲਿਆ ਵੀ ਆਪਾਂ ਇੱਕ ਨਵਾਂ ਸਰਪੰਚ ਬਣਾਈਏ ਵੀ ਜਿਹੜਾ ਪਿੰਡ ਦਾ ਵਿਕਾਸ ਹੋ ਸਕੇ।
ਤੁਸੀਂ ਕਿਹੜੀ ਪਾਰਟੀ ਨੂੰ ਮੁੱਖ ਰੱਖ ਕੇ ਚੱਲ ਰਹੇ ਹੋ ਹੁਣ? ਤੁਸੀਂ ਪਾਰਟੀ ਬਾਜੀ ਦੇ ਨਾਲ ਕੰਮ ਕਰੋਗੇ ਜਾਂ ਹੁਣ ਪਾਰਟੀ ਬਾਜੀ ਤੋਂ ਉੱਪਰ?
ਨਹੀਂ, ਪਾਰਟੀ ਮੇਰੇ ਹਮੇਸ਼ਾ ਮੈਂ ਕਾਂਗਰਸ ਪਾਰਟੀ ਨਾਲ ਰਿਹਾ ਤੇ ਰਹਾਂਗਾ, ਕਾਂਗਰਸ ਪਾਰਟੀ ਨਾਲ ਹੀ ਰਹਾਂਗਾ।
ਜੀ ਜੀ, ਫਿਰ ਤਾਂ ਤੁਹਾਡੀ ਸਰਕਾਰ ਵੀ ਹੁਣ ਤਾਂ ਤੁਸੀਂ ਵਿਕਾਸ ਕਰ ਜਿਹੜੇ ਆ ਧੂੰਆਂ ਧਾਰ ਕਰ ਸਕਦੇ ਹੋ।
ਹਾਂਜੀ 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 ਬਿਲਕੁਲ ਕਰਾਂਗੇ।
ਕਰੋਗੇ?
ਹਾਂਜੀ ਹਾਂਜੀ।
ਚਲੋ ਅਸੀਂ ਹੋਰ ਲੋਕਾਂ ਤੋਂ ਵੀ ਪੁੱਛਣਾ ਚਾਹਾਂਗੇ ਵੀ ਉਹ ਕੀ ਕਹਿਣਾ ਚਾਹੁੰਦੇ ਇਸ ਬਾਰੇ। ਹਾਂਜੀ ਬਾਬੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਨਵੇਂ ਚੁਣੇ ਗਏ ਸਰਪੰਚ ਬਾਰੇ ਕਿ ਪਿੰਡ ਦੇ ਵਿਕਾਸ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਕੰਮ ਕਰ ਸਕਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹੀ ਵਿਕਾਸ ਮੁੱਦਾ ਇਹੀ ਜਿਹੜਾ ਪਹਿਲਾਂ ਇਹਨਾਂ ਨੇ ਦੱਸਿਆ, ਮੜੀਆਂ ਵਾਸਤੇ, ਫਿਰਨੀ ਵਾਸਤੇ, ਜੋ ਪਿੰਡ ਦੀਆਂ ਗਲੀਆਂ ਪਾਰਟੀ ਬਾਜੀ ਨਾਲ ਪਹਿਲਾਂ ਬਣਾਈਆਂ ਗਈਆਂ ਨੇ, ਹੁਣ ਇਹ ਕਿਸੇ ਪਾਰਟੀ ਬਾਜੀ ਨਾਲ ਨਹੀਂ ਬਣਾਈਆਂ ਜਾਣਗੀਆਂ।
ਹਾਂਜੀ ਹਾਂਜੀ ਜੀ ਜੀ ਜੀ
ਜੋ ਵੀ ਕੰਮ ਹੋਵੇਗਾ ਬਿਨਾਂ ਪਾਰਟੀ ਤੋਂ ਹੋਵੇਗਾ।
ਹੂੰ
ਜਿਹੜੇ ਮੁੱਦੇ ਇਹਨਾਂ ਨੇ ਪਹਿਲਾਂ ਰੱਖੇ, ਇਸ ਪਾਰਟੀ ਦਾ, ਉਸ ਪਾਰਟੀ ਦਾ, ਇਹ ਮੁੱਦਾ ਨਹੀਂ ਹੋਵੇਗਾ।
ਜੀ, ਤੁਹਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਜੋ ਤੁਹਾਡੀ ਪੰਚਾਇਤ ਚੁਣੀ ਗਿਆ ਵੀ ਤੁਸੀਂ ਪੂਰੇ ਵਧੀਆ ਤਰੀਕੇ ਨਾਲ ਪਿੰਡ ਦਾ।
ਸਾਨੂੰ ਪੂਰੀ ਉਮੀਦ ਹੈ, ਬਿਲਕੁਲ ਪੂਰੇ ਵਧੀਆ ਤਰੀਕੇ ਨਾਲ ਕਰਾਂਗੇ।
ਠੀਕ ਹੈ, ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸੀ ਪਿੰਡ ਦਾ ਵਿਕਾਸ ਹੀ ਮੰਗਦੇ ਹਾਂ ਜੀ ਅਤੇ ਜੋ
ਹਾਂਜੀ, ਕੀ ਕੀ ਪਿੰਡ ਦੇ ਵਿਕਾਸ 'ਚ ਕੀ ਕੀ ਤੁਸੀਂ ਮੁੱਖ ਚੀਜ਼ਾਂ ਜਿਹੜੀਆਂ ਹੋਣੀਆਂ?
ਪਿੰਡ ਦੀ ਪਿੰਡ ਦੀ ਫਿਰਨੀ ਨਿਕਲਣੀ ਚਾਹੀਦੀ ਜੀ।
ਇਹ ਦੇਖੋ, ਮੈਂ ਇੱਕ ਗੱਲ ਇੱਥੇ ਐਡ ਕਰਦਾ ਵੀ ਜਿਹੜੇ ਵੀ ਪਿੰਡਾਂ ਜਾਈਦਾ, ਫਿਰਨੀ, ਨਾਲੀਆਂ, ਸਿਰਫ ਇਹੀ ਗੱਲ ਹੁੰਦੀ ਹੈ, ਇਸ ਤੋਂ ਉੱਪਰ ਉੱਠ ਕੇ ਗੱਲ ਕਿਉਂ ਨਹੀਂ ਹੋ ਰਹੀ? ਅਜੇ ਚਾਲੀ ਸਾਲ ਹੋ ਗਏ ਸਾਡੇ ਪਿੰਡਾਂ ਦੇ ਵਿਕਾਸ ਹੁੰਦੇ ਨੂੰ, ਅਜੇ ਤੱਕ ਸਿਰਫ ਅਸੀਂ ਗਲਸੀਆਂ, ਠੀਕ ਹੈ ਉਹ ਵੀ ਵੀ ਉਸ ਤੋਂ ਅੱਗੇ ਕਿਉਂ ਨਹੀਂ ਚੱਲ ਪਾ ਰਿਹਾ?
ਜੀ ਸਾਨੂੰ ਤਾਂ ਪਹਿਲਾਂ ਇਹ ਵਿਕਾਸ ਹੀ ਚਾਹੀਦਾ ਜੀ।
ਜੀ
ਹਾਂ, ਅੱਗੇ ਬੱਚਿਆਂ ਦੇ ਵਿਕਾਸ ਵਾਸਤੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਜੀ, ਪੜ੍ਹਾਈ ਵਾਸਤੇ ਸੋਚਣਾ ਚਾਹੀਦਾ ਜੀ, ਕਾਲਜ ਬਣਨੇ ਚਾਹੀਦੇ ਨੇ ਇੱਥੇ ਜੀ।
ਹੂੰ ਹੂੰ
ਅਤੇ ਹੋਰ ਪਿੰਡ ਦੀਆਂ ਮੜੀਆਂ ਦਾ ਵਿਕਾਸ ਹੋਣਾ ਚਾਹੀਦਾ, ਸਟਰੀਟ ਲਾਈਟ ਲਾਈਟਾਂ ਦਾ ਵਿਕਾਸ ਹੋਣਾ ਚਾਹੀਦਾ ਜੀ।
ਚੱਲ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਚਾਇਤ ਮੈਂਬਰ ਸੂਬੇਦਾਰ ਸੁਖਦੇਵ ਸਿੰਘ, ਮੈਂ ਪਿੰਡ ਵਾਸਤੇ ਪੰਚਾਇਤ ਬਣਾਈ ਹੈ। ਅਸੀਂ ਇੱਕੋ ਮੁੱਦੇ ਤੇ ਬਣਾਈ ਹੈ ਕਿ ਵਿਕਾਸ, ਵਿਕਾਸ ਦਾ ਮੁੱਦਾ, ਜਿਹਦੇ ਵਿੱਚ ਫਿਰਨੀ, ਸ਼ਮਸ਼ਾਨ ਘਾਟ, ਸਟਰੀਟ ਲਾਈਟ ਜਾਂ ਹੋਰ ਸਾਫ਼ ਸਫਾਈ ਗਲੀਆਂ ਦੀ ਔਰ ਜੋ ਨਾਲੇ ਕੂਚੇ ਜਾਂ ਗਲੀਆਂ ਬਣਨ ਵਾਲੀਆਂ ਨੇ ਉਹਨਾਂ ਨੂੰ ਇੰਪਰੂਵ ਕਰਾਂਗੇ।
ਜੀ ਹਾਂਜੀ
ਔਰ ਇੱਕ ਬੱਚਿਆਂ ਵਾਸਤੇ ਸਟੇਡੀਅਮ ਦੀ ਮੰਗ ਕਰਦੇ ਹਾਂ ਗੌਰਮੈਂਟ ਤੋਂ ਕਿ ਇੱਕ ਬੱਚਿਆਂ ਵਾਸਤੇ ਸਟੇਡੀਅਮ ਬਣਾਇਆ ਜਾਏ, ਜਿੱਥੇ ਕਿ ਬੱਚੇ ਨਵੇਂ ਆਪਣੇ ਖੇਲ ਕੁੱਦ ਕਰਕੇ ਆਪਣੇ ਜੀਵਨ ਨੂੰ ਉੱਚਿਤ ਕਰ ਸਕਣ।
ਜੀ
ਔਰ ਦੂਸਰਾ ਮੀਰਾ ਬੱਸ ਸਟੈਂਡ ਦਾ ਬੱਸ ਸਟੈਂਡ ਦਾ ਜੋ ਹੈ ਵਿਕਾਸ ਹੋਣਾ ਚਾਹੀਦਾ। ਬੱਸ ਸਟੈਂਡ ਵਿੱਚ ਬਿਲਕੁਲ ਗੰਦ ਪਿਆ, ਕੋਈ ਦੇਖ ਰੇਖ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ। ਔਰ ਬੜੇ ਚਿਰਾਂ ਤੋਂ ਸਾਡੀ ਡਿਮਾਂਡ ਹੈ ਕਿ ਸ਼ਮਸ਼ਾਨ ਘਾਟ, ਸ਼ਮਸ਼ਾਨ ਘਾਟ ਦੀ ਕਈ ਦਫਾ ਸਾਡੀ ਪੰਚਾਇਤ ਨੇ ਵੀ ਔਰ ਪਿੰਡ ਵਾਲਿਆਂ ਨੇ ਵੀ ਮਤਲਬ ਪੰਚਾਇਤ ਸ਼ਮਸ਼ਾਨ ਘਾਟ ਬਣਾਉਣਾ ਚਾਹਿਆ, ਲੇਕਿਨ ਸ਼ਮਸ਼ਾਨ ਘਾਟ ਅੱਜ ਵੀ ਅਧੂਰਾ, ਜਿੱਥੇ ਕਿ ਸਭ ਲੋਕਾਂ ਨੇ ਜਾਣਾ।
ਜੀ ਜੀ ਜੀ
ਔਰ ਸਾਡੀ ਇਹੀ ਗਵਰਨਮੈਂਟ ਤੋਂ ਮੰਗ ਹੈ ਕਿ ਸਾਨੂੰ ਸਾਰੇ ਕੰਮਾਂ ਵਾਸਤੇ ਫੰਡ ਦਿੱਤਾ ਜਾਵੇ ਔਰ ਅਸੀਂ ਅੱਗੇ ਵੱਧ ਚੜ੍ਹ ਕੇ ਪਿੰਡ ਦੀ ਇੰਪਰੂਵਮੈਂਟ ਵਾਸਤੇ ਔਰ ਪਿੰਡ ਦੇ ਸੁਧਾਰ ਵਾਸਤੇ ਅਸੀਂ ਕੁਛ ਨਾ ਕੁਛ ਕਰ ਪਾਈਏ।
ਠੀਕ ਹੈ।
ਹਾਂਜੀ, ਤੁਸੀਂ ਇਸ ਬਾਰੇ ਜਿਹੜੇ ਵਿਕਾਸ ਬਾਰੇ ਗੱਲ ਹੋ ਰਹੀ ਹੈ, ਆਪਾਂ ਨਿਕਲ ਕੇ ਆਏ ਹਾਂ, ਉਹ ਗਲੀਆਂ ਨਾਲੀਆਂ ਸਿਰਫ ਜਾਂ ਸ਼ਮਸ਼ਾਨ ਘਾਟ ਮੜੀਆਂ, ਇਸ ਤੋਂ ਇਲਾਵਾ ਵਿਕਾਸ ਕਿਹੜੇ ਹੁੰਦੇ ਨੇ ਪਿੰਡ ਦੇ ਜਿਹੜੇ ਮੁੱਖ, ਜਿਹੜੇ ਅੱਜ ਮੁੱਦਾ ਹੈ, ਲੋੜ ਹੈ, ਜਿਵੇਂ ਰੋਜ਼ਗਾਰ ਬੱਚਿਆਂ ਵਾਸਤੇ ਜਾਂ ਕੰਪਿਊਟਰ ਕਲਾਸਾਂ ਬੱਚਿਆਂ ਨੂੰ ਮੁਹੱਈਆ ਪਿੰਡ 'ਚ ਕਰਵਾ ਸਕੀਏ, ਨਵੀਂ ਚੁਣੀ ਗਈ ਪੰਚਾਇਤ ਦੇ ਜਿਹੜੇ ਮੁੱਦੇ?
ਕੋਈ ਸਾਡੇ ਪਿੰਡ ਵਿੱਚ ਸਭ ਤੋਂ ਪਹਿਲਾਂ ਦਸਵੀਂ ਤੱਕ ਦਾ ਸਕੂਲ ਹੈਗਾ ਅਤੇ ਲੜਕੀਆਂ ਬੱਚੀਆਂ ਸਾਡੀਆਂ ਦੂਰ ਜਾਂਦੀਆਂ ਨੇ, ਤਾਂ ਦੋ ਤਿੰਨ ਕਿਲੋਮੀਟਰ ਦੂਰ ਜਾ ਕੇ ਪਲੱਸ ਟੂ ਦਾ ਸਕੂਲ ਹੈ।
ਜੀ। ਹਾਂਜੀ ਜੀ।
ਉਹ ਸਕੂਲ ਸਾਡੇ ਪਿੰਡ ਵਿੱਚ ਆਉਣਾ ਚਾਹੀਦਾ, ਬਿਲਡਿੰਗਾਂ ਵਗੈਰਾ ਸਾਰਾ ਕੁਛ ਹੈਗੀਆਂ।
ਇਹ ਕਿੰਨੇ ਕਰਵਾਉਣਾ ਹੈ
ਇਹ ਵੇਖੋ ਜੀ, ਹੁਣ ਸਰਕਾਰ ਕਰਵਾਵੇ, ਸਰਕਾਰ ਕਰ ਸਕਦੀ ਹੈ ਜੀ, ਅਸੀਂ ਸਾਥ ਦਿਆਂਗੇ, ਅਸੀਂ ਮੰਗ ਕਰਾਂਗੇ ਜੀ, ਠੀਕ ਹੈ ਨਾ ਜੀ, ਮੰਗ ਕਰਾਂਗੇ ਅਸੀਂ, ਸਰਕਾਰ ਨੂੰ ਵੀ ਇਹ ਕਰਾਉਣਾ ਪਏਗਾ।
ਜੀ? ਨਹੀਂ, ਸਰਕਾਰ ਕੋਲ ਮੰਗ ਕੌਣ ਕਰੂਗਾ ਜੀ? ਹਾਂਜੀ ਜੀ।
ਸਾਡੇ ਪਿੰਡ ਵਿੱਚ ਹਸਪਤਾਲ ਬਣਿਆ ਹੋਇਆ ਹੈ, ਪਰ ਉੱਥੇ ਡਾਕਟਰ ਨਹੀਂ ਹੈਗੇ ਜੀ, ਕਦੀ ਹਫ਼ਤੇ ਬਾਅਦ ਪੰਦਰਾਂ ਦਿਨਾਂ ਬਾਅਦ ਆਉਂਦੇ ਨੇ ਜੀ।
ਹਾਂਜੀ ਹਾਂਜੀ ਜੀ।
ਉਹ ਸਾਨੂੰ ਡਾਕਟਰ ਰੈਗੂਲਰ ਚਾਹੀਦਾ ਜੀ।
ਜੀ
ਇੱਥੇ ਬਿਲਡਿੰਗ ਵੀ ਬਣੀ ਹੈ, ਸਭ ਕੁਛ ਹੈਗਾ ਜੀ, ਠੀਕ ਹੈ ਨਾ ਜੀ।
ਜੀ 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 ਜੀ।
ਐਂਬੂਲੈਂਸ ਵਗੈਰਾ ਵੀ ਇੱਥੇ ਕਾਫੀ ਪਿੰਡ ਨੇ ਨੇੜੇ ਤੇੜੇ, ਨਹੀਂ ਹੈਗੀ ਜੀ। ਨੰਬਰ ਦੋ, ਸਾਡੇ ਪਿੰਡ ਦਾ ਵਿਕਾਸ ਹੈ ਨਹੀਂ, ਪਰ ਬਿਲਕੁਲ ਪਾਣੀ ਦਾ
ਇੰਨੀਆਂ ਇਤਿਹਾਸਕ ਪਿੰਡ ਕਰਕੇ ਇੱਥੇ ਇੰਨੀ ਆਵਾਜਾਈ ਵੀ ਲੱਗੀ ਰਹਿੰਦੀ ਆ, ਸਾਰੀਆਂ ਬੱਸਾਂ ਵੀ ਹੁੰਦੀਆਂ, ਪਰ ਬੱਸ ਸਟੈਂਡ ਵੀ ਨਹੀਂ।
ਬੱਸ ਸਟੈਂਡ ਅਜੇ ਤੱਕ ਬਣਿਆ ਨਹੀਂ ਜੀ, ਇਸੇ ਪਾਰਟੀਬਾਜ਼ੀ ਕਰਕੇ। ਉਹ ਸਰਕਾਰਾਂ ਆ ਜਾਂਦੀਆਂ ਨੇ ਜੀ, ਉਹ ਸਰਪੰਚ ਇਸ ਪਾਰਟੀ ਦਾ ਬਣ ਗਿਆ ਜੀ, ਅੱਜ ਉਹ ਪਾਰਟੀ ਦਾ ਬਣ ਗਿਆ, ਕੋਈ ਸਾਨੂੰ ਇੱਥੇ ਅੱਜ ਤੱਕ ਗ੍ਰਾਂਟ ਨਹੀਂ ਮਿਲੀ ਇੰਨੀਆਂ।
ਹਾਂਜੀ।
ਬਸ ਇਹ ਮੁੱਦੇ ਨੇ ਜੀ ਸਾਡੇ।
ਫਿਰ ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਹੱਲ?
ਇੱਕ ਸਾਡੇ ਪਿੰਡ ਵਿੱਚ ਮੰਡੀ ਹੈ ਜੀ, ਇੱਥੇ ਅੱਠ ਬਹੁਤ ਦਸ ਵੀਹ ਪੰਜਾਹ ਪਿੰਡਾਂ ਦੇ ਦਾਣੇ ਇੱਥੇ ਆਉਂਦੇ ਨੇ, ਜੋ ਕਿ ਹਸਪਤਾਲਾਂ 'ਚ ਖੇਤਾਂ 'ਚ ਰੁਲਦੇ ਨੇ, ਉਹ ਇੱਥੇ ਫੜ ਨਹੀਂ ਹੈਗਾ, ਕੋਈ ਸ਼ੈੱਡ ਨਹੀਂ।
ਜੀ ਜੀ। ਪਿੱਛੇ ਜੋ ਖਬਰ ਲਗਾਈ ਵੀ ਗਈ ਸੀਗੀ ਵੀ ਨਾ ਕੋਈ ਸ਼ੈੱਡ ਆ ਇੱਥੇ, ਮੰਡੀ ਵੀ ਹੈ, ਹਸਪੀਟਲ ਵੀ ਹੈ, ਬੱਸ ਸਟੈਂਡ ਵੀ ਨਹੀਂ ਹੈਗਾ, ਬੱਸਾਂ ਵੀ ਆਉਂਦੀਆਂ ਨੇ ਇੱਥੇ।
ਹਾਂਜੀ, ਲੇਕਿਨ ਇੱਥੇ ਸੁਵਿਧਾ ਕੋਈ ਵੀ ਉਹ ਨਹੀਂ ਹੈਗੀ, ਬਿਲਡਿੰਗਾਂ ਸਭ ਕੁਝ ਹੈਗੀਆਂ, ਪਰ ਉੱਥੇ ਕੋਈ ਵੀ ਵਰਕਰ ਨਹੀਂ ਹੈਗਾ।
ਜੀ ਜੀ
ਜੇ ਮੰਡੀ ਦਾ ਤੁਸੀਂ ਲਾ ਲਓ, ਕੋਈ ਸ਼ੈੱਡ ਨਹੀਂ ਹੈਗਾ ਜੀ, ਉੱਥੇ ਕੋਈ ਫੜ ਨਹੀਂ ਹੈਗਾ ਪੱਕਾ, ਜਿੰਨਾ ਕੁ ਫੜ ਹੈਗਾ ਜੀ ਉਹ ਟੁੱਟ ਚੁੱਕਾ ਹੁਣ।
ਜੀ। ਹੂੰ ਹੂੰ।
ਉਹ ਇਹ ਵੇਖੋ ਜੀ, ਹੁਣ ਸਰਕਾਰ ਕੋਲ ਮੰਗਾਂਗੇ ਅਸੀਂ, ਸਾਨੂੰ ਸਰਕਾਰ ਪੈਸਾ ਦਊਗਾ, ਅਸੀਂ ਵਿਕਾਸ ਕਰਾਂਗੇ ਜੀ।
ਹੁਣ ਇਹਦੇ ਵਾਸਤੇ ਕੀ ਕਰੋਗੇ ਤੁਸੀਂ ਅੱਗੇ ਜਾ ਕੇ? ਹਾਂਜੀ। ਤੁਸੀਂ ਪਿੰਡ ਦੀ ਪੰਚਾਇਤ ਜਿੰਨੀ ਵੀ ਆ ਔਰ ਲੋਕਾਂ ਦੇ ਸਹਿਯੋਗ ਨਾਲ ਇਹ ਕੰਮ ਹੋਣਾ, ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਆਪਣੇ ਨਾਲ ਜੋੜੋਗੇ?
ਹਾਂਜੀ, ਵੇਖੋ ਜੀ, ਅਸੀਂ ਸਾਰਿਆਂ ਕੋਲ ਹੱਥ ਬੰਨ੍ਹ ਕੇ ਜੋੜ ਬੇਨਤੀ ਕਰਾਂਗੇ, ਸਾਡੇ ਨਾਲ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿਆਂਗੇ।
ਜੀ। ਠੀਕ ਹੈ। ਤੁਸੀਂ ਉਮੀਦ ਕਰਦੇ ਲੋਕ?
ਅਸੀਂ ਕੋਈ ਪਾਰਟੀਬਾਜ਼ੀ, ਅਸੀਂ ਕਿਸੇ ਵੀ ਕੋਈ ਪਾਰਟੀਬਾਜ਼ੀ ਨਹੀਂ ਕਰਾਂਗੇ, ਕੋਈ ਕਿਸੇ ਤਰੀਕੇ ਦੀ ਕੋਈ ਪਾਰਟੀਬਾਜ਼ੀ ਨਹੀਂ ਕਰਾਂਗੇ, ਅਕਾਲੀ ਹੈ ਜੀ, ਕਾਂਗਰਸੀ ਹੈ ਜਾਂ ਕੋਈ ਵੀ ਹੈ, ਅਸੀਂ ਵਿਕਾਸ ਨੂੰ ਮੁੱਖ ਰੱਖਾਂਗੇ ਜੀ।
ਜੀ ਜੀ ਜੀ। ਠੀਕ ਠੀਕ ਹੈ ਜੀ।
ਹਾਂ, ਸਾਡੀ ਇਹ ਬੇਨਤੀ ਹੈ ਜੀ।
ਹਾਂਜੀ, ਤੁਸੀਂ ਆ ਜਾਓ। ਹਾਂਜੀ, ਤੁਸੀਂ ਕੀ ਵਿਚਾਰ ਰੱਖਦੇ ਹੋ ਨਵੀਂ ਚੁਣੀ ਗਈ ਪੰਚਾਇਤ ਬਾਰੇ?
ਸਭ ਤੋਂ ਪਹਿਲਾਂ ਤਾਂ ਆਈ ਸਾਧ ਸੰਗਤ, ਸਾਰੇ ਸੱਜਣਾ ਮਿੱਤਰਾਂ ਨੂੰ, ਨਗਰ ਖੇੜੇ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ
ਮੈਂ ਸਾਬਕਾ ਸਰਪੰਚ ਭਗਵੰਤ ਸਿੰਘ ਉਮੀਦ ਕਰਦਾ ਹਾਂ ਨਵੀਂ ਪੰਚਾਇਤ ਕੋਲੋਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਹਿਲਾਂ ਤਾਂ ਕੰਮ ਕਰਨਾ ਸਾਰੇ ਨਗਰ ਦਾ। ਜਦੋਂ ਸਰਪੰਚ ਬਣ ਗਿਆ, ਸਾਰੇ ਪਿੰਡ ਦੀਆਂ ਵੋਟਾਂ ਆ ਗਈਆਂ, ਇਹਦੇ 'ਚ ਕੋਈ ਮੁੱਦਾ ਨਹੀਂ ਹੋਏਗਾ ਵੀ ਇਹਨੇ ਪਾਈ ਨਹੀਂ, ਇਹਨੇ ਨਹੀਂ ਪਾਈ।
ਜੀ ਜੀ ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਇੱਥੇ ਜਿਹੜਾ ਹੈ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਪਾਣੀ ਦਾ ਸੀਵਰੇਜ।
ਜੀ ਜੀ।
ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਸੀ ਵੀ ਇੱਥੋਂ
ਮੈਂ ਇੱਕ ਸਵਾਲ ਪੁੱਛਣਾ, ਤੁਸੀਂ ਤੁਸੀਂ ਕਿਹਾ ਤੁਸੀਂ ਸਾਬਕਾ ਸਰਪੰਚ ਪਹਿਲਾਂ ਰਹਿ ਚੁੱਕੇ ਹੋ, ਫਿਰ ਇਹ ਅਜੇ ਤੱਕ ਗਲੀਆਂ ਨਾਲੀਆਂ ਵਾਲਾ ਸਿਸਟਮ ਕਿਉਂ ਨਹੀਂ ਹੋ ਪਾਇਆ ਕਲੀਅਰ?
ਉਹ ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਜਿਹੜੀ ਪੰਚਾਇਤ ਬਣਦੀ ਰਹੀ ਹੈ, ਸਰਕਾਰ ਉਹਦੇ ਉਲਟ ਹੁੰਦੀ ਸੀ। ਇਸ ਤੋਂ ਪਹਿਲਾਂ ਜੇ ਅਕਾਲੀਆਂ ਦੀ ਸਰਕਾਰ ਹੈ, ਸਰਪੰਚ ਕਾਂਗਰਸ ਦਾ ਬਣ ਗਿਆ, ਜੇ ਕਾਂਗਰਸ ਦੀ ਸਰਕਾਰ ਆਈ, ਸਰਪੰਚ ਅਕਾਲੀਆਂ ਦਾ ਬਣ ਗਿਆ।
ਜੀ ਜੀ
ਉਸ ਮੁੱਦੇ 'ਤੇ ਗ੍ਰਾਂਟ ਨਹੀਂ ਮਿਲੀ।
ਜੀ
ਕਿਉਂ? ਇਹ ਸਰਕਾਰਾਂ ਜਿਹੜੀਆਂ ਨੇ ਪਾਰਟੀਆਂ ਬਾਜ਼ੀਆਂ ਸਰਕਾਰਾਂ ਨਹੀਂ ਪਹਿਲਾਂ ਬਣਾਈਆਂ।
ਜੀ
ਜੇ ਸਰਕਾਰਾਂ ਪਾਰਟੀਬਾਜ਼ੀ ਵਾਲੇ ਨਾ ਦੇਖਣ, ਪੈਸੇ ਤਾਂ ਨਗਰ ਨੂੰ ਦੇਣੇ ਨੇ, ਨਗਰ ਦੇ ਵਿੱਚ ਅਕਾਲੀ ਵੀ ਨੇ ਤੇ ਕਾਂਗਰਸੀ ਸਾਰੇ ਹੀ ਨੇ।
ਜੀ ਜੀ।
ਇਹ ਸਭ ਤੋਂ ਵੱਡਾ ਕਾਰਨ ਇਹ ਰਿਹਾ।
ਹੁਣ ਤੁਸੀਂ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿਕਾਸ 'ਚ ਜਿਹੜੀ ਨਵੀਂ ਚੁਣੀ ਗਈ ਪੰਚਾਇਤ ਦਾ ਪੂਰਾ ਯੋਗਦਾਨ?
ਬਿਲਕੁਲ, ਇਹਨਾਂ ਨੂੰ ਇਹੀ ਬੇਨਤੀ ਕਰਾਂਗੇ ਨਵੀਂ ਪੰਚਾਇਤ ਨੂੰ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਹੈ। ਕਿਉਂ ਅੱਜ ਸਰਕਾਰ ਵੀ ਕਾਂਗਰਸ ਦੀ ਹੈ ਤੇ ਸਰਪੰਚ ਵੀ, ਜੋ ਪੰਚਾਇਤ ਬਣੀ ਉਹ ਵੀ ਕਾਂਗਰਸ ਦੀ।
ਜੀ ਜੀ ਜੀ, ਠੀਕ ਹੈ
ਤੇ ਸਰਕਾਰ ਕੋਲੋਂ ਵੀ ਮੰਗ ਕਰਾਂਗੇ ਗ੍ਰਾਂਟ ਦੀ ਵੀ ਜਿਹੜੇ ਕੰਮ ਅੜੇ ਹੋਏ ਨੇ ਉਹਨਾਂ ਵਾਸਤੇ ਗ੍ਰਾਂਟ ਦਿੱਤੀ ਜਾਏ, ਜਿਹੜੀਆਂ ਧਰਮਸ਼ਾਲਾ ਨੇ ਇਹਨਾਂ ਦੀਆਂ ਉਹਨਾਂ ਦੀ ਮੁਰੰਮਤ ਕੀਤੀ ਜਾਏ, ਸੀਵਰੇਜ ਦਾ ਕੰਮ ਕੀਤਾ ਜਾਏ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿੱਦਾਂ ਹੁਣ ਇਹਨਾਂ ਨੇ ਦੱਸਿਆ ਮੰਡੀ ਦੇ ਵਿੱਚ ਜਿਹੜਾ ਫੜ ਏ, ਇੱਕ ਤਾਂ ਛੋਟਾ ਹੈ ਉਹ ਵੀ ਟੁੱਟਾ ਹੋਇਆ ਤੇ ਸ਼ੈੱਡ ਵੀ ਹੈ ਨਹੀਂ।
ਠੀਕ ਹੈ ਜੀ ਜੀ
ਤੇ ਜਿਹੜਾ ਸ਼ਮਸ਼ਾਨ ਘਾਟ ਦਾ ਹੁਣ ਤੱਕ ਨਹੀਂ ਬਣ ਸਕਿਆ, ਉਹਦਾ ਮੁੱਦਾ ਇਹ ਆ ਵੀ ਉਹ ਤਾਂ ਫੋਕਲ ਪੁਆਇੰਟ ਦੀ ਜਗ੍ਹਾ ਪਈ ਹੈ ਜਿੱਥੇ ਸੰਸਕਾਰ ਹੁੰਦਾ ਹੈ।
ਜੀ
ਜਿਹੜੀ ਸ਼ਮਸ਼ਾਨ ਘਾਟ ਦੀ ਅਸਲ ਜਗ੍ਹਾ ਹੈ ਉਹ ਬਾਹਰ ਖੇਤਾਂ ਦੇ ਵਿੱਚ ਹੈ, ਉਹ ਜੋ ਜ਼ਿਮੀਂਦਾਰਾਂ ਦੇ ਥੱਲੇ ਆ।
ਜੀ,
ਇਹ ਦੋਨੇ ਮੁੱਦੇ ਜੇ ਫਿਰਨੀ ਨਿਕਲੇਗੀ ਤੇ ਉਹਦੇ ਨਾਲ ਸੀਵਰੇਜ ਦਾ ਵੀ ਮਸਲਾ ਹੱਲ ਹੋ ਜਾਏਗਾ।
ਠੀਕ ਹੈ ਜੀ,
ਕਿਉਂ ਚਾਰ ਚੁਫੇਰੇ ਫਿਰਨੀ ਨਿਕਲੇਗੀ, ਛੱਪੜ ਦੇ ਨਾਲ ਜਾ ਕੇ ਲੱਗੇਗੀ, ਉੱਥੇ ਖਾਲੇ ਜਾਣਗੇ ਬਣ ਕੇ।
ਠੀਕ ਠੀਕ
ਤੇ ਆਪਣਾ ਇਸੇ ਕਰਕੇ ਇਹ ਕੰਮ ਨਹੀਂ ਹੋ ਸਕਿਆ।
ਜੀ,
ਤੇ ਉਸੇ ਫਿਰਨੀ ਦੇ ਨਾਲ ਹੀ ਨਾਲ ਲੱਗਦੀ ਸ਼ਮਸ਼ਾਨ ਘਾਟ ਦੀ ਜਗ੍ਹਾ, ਜਦੋਂ ਉਹ ਨਿਕਲ ਜਾਏਗੀ ਤਾਂ ਉੱਥੇ ਅਸਲੀ ਜਿਹੜਾ ਸ਼ਮਸ਼ਾਨ ਘਾਟ ਉਹ ਬਣੇਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਭ ਤੋਂ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਨਵੀਂ ਚੁਣੀ ਗਈ ਪੰਚਾਇਤ ਆ ਵੀ ਕਿਸ ਤਰ੍ਹਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ 'ਚ ਯੋਗਦਾਨ ਪਾਊ?
ਸਭ ਤੋਂ ਪਹਿਲਾਂ ਤਾਂ ਮੈਂ ਘੜਾਮ ਦੀ ਜਿਹੜੀ ਨਵੀਂ ਪੰਚਾਇਤ ਚੁਣੀ ਹੈ ਤੇ ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਨਵੀਂ ਪੰਚਾਇਤ ਚੁਣੀ ਗਈ ਹੈ, ਇਹ ਬਹੁਤ ਹੀ ਮਤਲਬ ਸੰਘਰਸ਼ ਦੇ ਨਾਲ ਜਿਹੜੀ ਇਹ ਇਹ ਪੰਚਾਇਤ ਜਿਹੜੀ ਇਹ ਹੋਂਦ ਦੇ ਵਿੱਚ ਆਈ ਹੈ। ਤੇ ਮੇਰਾ ਖਿਆਲ ਕਹਿੰਦਾ ਕਿ ਜਿਸ ਤਰ੍ਹਾਂ ਪਹਿਲਾਂ ਚਾਚਾ ਜੀ ਨੇ ਦੱਸਿਆ ਕਿ ਇਹ ਉੱਪਰ ਅਕਾਲੀ ਜਾਂ ਕਾਂਗਰਸੀ, ਇਹ ਸਾਡੇ ਇਲਾਕੇ ਨਾਲ ਹੀ ਜਿਸ ਤਰ੍ਹਾਂ ਸਾਡੀ ਸੀਟ ਐਮ ਐਲ ਏ ਦੀ ਏ, ਉਹ ਵੀ ਜੇ ਉੱਪਰ ਸਰਕਾਰ ਕਾਂਗਰਸ ਦੀ ਏ ਤੇ ਥੱਲੇ ਐਮ ਐਲ ਏ ਜਿਹੜਾ ਉਹ ਅੱਜ ਦੇ ਮੌਜੂਦਾ ਵੀ ਅਕਾਲੀ ਦਲ ਨਾਲ ਸੰਬੰਧ ਰੱਖਦਾ।
ਜੀ ਜੀ
ਸੋ ਇਹ ਸਾਡੇ ਇਲਾਕੇ ਦੀ ਬਦਕਿਸਮਤੀ ਰਹੀ ਏ, ਉਸ ਤੋਂ ਬਾਅਦ ਸਾਡੇ ਨਗਰ ਦੀ ਰਹੀ ਏ ਕਿ ਇਹੀ ਸਾਡੇ ਨਗਰ ਨਾਲ ਹੋਇਆ ਕਿ ਜਿਵੇਂ ਮਤਲਬ ਸਰਕਾਰ ਤੋਂ ਆਪੋਜੀਸ਼ਨ ਜਿਹੜੀ ਹੈ ਉਹ ਰਹੀ ਏ।
ਜੀ
ਸੋ ਹੁਣ ਸਰਕਾਰ ਵੀ ਉਹਨਾਂ ਦੀ ਏ ਤੇ ਪੰਚਾਇਤ ਵੀ ਉਹਨਾਂ ਦੀ ਏ।
ਜੀ
ਅਸੀਂ ਬਹੁਤ ਉਮੀਦ ਦੇ ਨਾਲ ਇਹ ਸਰਕਾਰ ਜਿਹੜੀ ਹੋਂਦ ਦੇ ਵਿੱਚ ਆਈ ਏ ਔਰ ਚੋਣ ਮੈਨੀਫੈਸਟੋ, ਜਿਵੇਂ ਇੱਕ ਐਮ ਐਲ ਏ ਦਾ ਚੋਣ ਮੈਨੀਫੈਸਟੋ ਜਾਰੀ ਹੁੰਦਾ ਹੈ, ਇਸ ਤਰ੍ਹਾਂ ਚੋਣ ਮੈਨੀਫੈਸਟੋ ਬਣ ਕੇ ਤੇ ਸਾਡੀ ਸਰਕਾਰ ਬਣੀ ਏ, ਕਹਿਣ ਤੋਂ ਭਾਵ ਕਿ ਪੰਚਾਇਤ ਬਣੀ ਏ।
ਜੀ ਜੀ
ਸੋ ਇਸ ਤਰ੍ਹਾਂ ਮੰਨ ਲਓ ਕਿ ਜਿਸ ਤਰ੍ਹਾਂ ਫਿਰਨੀ ਦਾ ਮੁੱਦਾ ਹੋ ਗਿਆ ਤੇ
ਜੀ। ਨਹੀਂ, ਤੁਸੀਂ ਕਿਹਾ ਚੋਣ ਮੈਨੀਫੈਸਟੋ ਬਣਾਇਆ ਗਿਆ ਪੰਚਾਇਤ ਵਾਸਤੇ, ਵੀ ਕਿਹੜੇ ਕਿਹੜੇ ਮੁੱਦੇ ਰੱਖੇ ਗਏ ਉਹਦੇ 'ਚ?
ਚੋਣ ਮੈਨੀਫੈਸਟੋ ਦੇ ਵਿੱਚ ਇਹ ਮੁੱਦਾ ਰੱਖਿਆ ਗਿਆ ਕਿ ਇੱਕ ਤਾਂ ਪਿੰਡ ਦੀ ਫਿਰਨੀ ਦਾ ਸਭ ਤੋਂ ਜਿਹੜਾ ਪਹਿਲਾ ਮੁੱਦਾ ਪਿੰਡ ਦੀ ਫਿਰਨੀ ਦਾ, ਉਸ ਤੋਂ ਬਾਅਦ ਸਿਵਿਆਂ ਦਾ ਮੁੱਦਾ ਆ ਗਿਆ, ਜੋ ਕਿ ਅੱਜ ਤੱਕ ਸ਼ਮਸ਼ਾਨ ਘਾਟ ਦਾ ਜਿਹੜਾ ਮੁੱਦਾ ਉਹ ਤੁਸੀਂ ਸੁਣ ਹੀ ਲਿਆ ਸੰਗਤ ਤੋਂ।
ਜੀ
ਉਸ ਤੋਂ ਬਾਅਦ ਸੀਵਰੇਜ ਦਾ ਕਿ ਸਾਡਾ ਜਿਹੜਾ ਪਿੰਡ ਦਾ ਪਾਣੀ ਹੈ, ਸੀਵਰੇਜ ਹੈ, ਉਹ ਇੱਕ ਅਸੀਂ ਨਹਿਰ ਦੇ ਵਿੱਚ ਸੁੱਟਿਆ ਹੋਇਆ ਜੇ ਕਿ ਜੋ ਕਿ ਬਿਲਕੁਲ ਹੀ ਅਨਲੀਗਲ ਹੈ, ਅਤੇ ਉਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਜੋ ਛੱਪੜ ਨੇ ਉਹਨਾਂ ਦੇ ਜਿੰਨਾ ਚਿਰ ਮਤਲਬ ਨਹੀਂ ਨਿਸ਼ਾਨਦੇਹੀ ਹੁੰਦੀ, ਨਹੀਂ ਉਹ ਹੋਂਦ ਦੇ ਵਿੱਚ ਆਉਂਦੇ, ਓਨਾ ਚਿਰ ਜਿਹੜਾ ਪਿੰਡ ਦਾ ਸੀਵਰੇਜ ਹੈ ਉਹ ਗਲੀਆਂ ਨਾਲੀਆਂ ਦੇ ਵਿੱਚ ਹੀ ਰੁਕਿਆ ਹੋਇਆ ਔਰ ਇੱਕ ਜਾ ਕੇ ਉਸ ਤੋਂ ਬਾਅਦ ਇੱਕ ਸੂਏ ਦੇ ਵਿੱਚ ਪਾਇਆ ਜਾਂਦਾ ਜੋ ਕਿ ਅਨਲੀਗਲ ਹੈ। ਸੋ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਸਰਕਾਰ, ਦੂਜਾ ਨੰਬਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਜਿੰਨਾ ਵੱਡਾ ਨਗਰ ਇਤਿਹਾਸਕ ਹੈ ਓਨਾ ਵੱਡਾ ਹੀ ਇਹਨੂੰ ਫੰਡ ਮਿਲਣਾ ਚਾਹੀਦਾ। ਤਿੰਨਾਂ ਧਰਮਾਂ ਦਾ, ਤਿੰਨੇ ਧਰਮਾਂ ਦੇ ਇੱਥੇ ਅਸਥਾਨ ਨੇ ਔਰ ਤਿੰਨੇ ਧਰਮਾਂ ਦੇ ਜਿਹੜੇ ਉਹ ਕਿਤੇ ਨਾ ਕਿਤੇ ਜਿਹੜੇ ਪਿਛਲੇ ਪੀਰਾਂ ਫਕੀਰਾਂ ਦੀ ਇਹ ਜਿਹੜਾ ਨਗਰ ਇਹ ਮੰਨਿਆ ਜਾਂਦਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਹੋਰਾਂ ਸੂਬਿਆਂ ਨੂੰ ਦਿੱਤਾ ਜਾਂਦਾ, ਜਿਵੇਂ ਹੈਰੀਟੇਜ ਪਿੱਛੇ ਜਿਹੇ ਆਏ ਸੀ, ਉਹ ਸਾਰਾ ਕੁਝ ਨੋਟ ਕਰਕੇ ਲਗਾਇਆ ਸੀ, ਉਹਨਾਂ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਜੋ ਇੱਥੇ ਲੋਕਾਂ ਨੂੰ ਵਿਸ਼ਵਾਸ ਦਵਾ ਕੇ ਵਾਅਦੇ ਕਰਕੇ ਗਏ ਨੇ, ਉਹ ਫੰਡ ਜਿਹੜੇ ਨੇ ਉਹ ਸਾਡੀ ਸਰਕਾਰ ਇੱਥੇ ਪੰਚਾਇਤ ਨੂੰ ਮੁਹੱਈਆ ਕਰਾਏ ਜਾਣ ਤਾਂ ਕਿ ਜਿਹੜਾ ਪਿੰਡ ਦਾ ਵਿਕਾਸ ਹੈ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋ ਸਕੇ। ਇਹ ਨਹੀਂ ਕਹਿੰਦਾ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਜੀ, ਤੁਸੀਂ ਕਿੰਨੀ ਉਮੀਦ ਰੱਖਦੇ ਹੋ ਨਵੀਂ ਪੰਚਾਇਤ ਤੋਂ?
ਅਸੀਂ ਤੇ ਉਮੀਦ ਬਹੁਤ ਰੱਖਣੇ ਇਸ ਕਾਰਨ ਜਿਹੜੀ ਪੰਚਾਇਤ ਬਣੀ ਹੈ ਜੀ, ਬਹੁਤ ਇੱਕ ਨੰਬਰ ਬਣੀ ਹੈ।
ਅੱਛਾ ਜੀ।
ਹਾਂ, ਹਾਂ, ਸਾਨੂੰ ਸਾਨੂੰ ਤੇ ਲੱਗਦਾ ਜੀ ਬਣੇਗਾ ਜ਼ਰੂਰ।
ਤੁਹਾਨੂੰ ਲੱਗਦਾ ਪਿੰਡ ਦਾ ਵਿਕਾਸ
ਹਾਂ, ਤੇ ਬਾਈ ਬਣੇਗਾ, ਮਗਰੋਂ ਪੈਸਾ ਮਿਲੇਗਾ ਤੇ।
ਠੀਕ ਹੈ ਜੀ।
ਹਾਂ, ਇਹ ਨਾ ਬਣਨਾ।
ਹਾਂਜੀ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਆ ਜਾਓ ਤੁਸੀਂ, ਆ ਜਾਓ। ਹਾਂਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਵਿਚਾਰ ਰੱਖਦੇ ਹੋ ਨਵੀਂ ਪੰਚਾਇਤ?
ਪਹਿਲਾਂ ਤਾਂ ਨਵੀਂ ਚੁਣੀ ਹੋਈ ਪੰਚਾਇਤ ਨੂੰ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤੇ ਇਹਨਾਂ ਅੱਗੇ ਇਹੋ ਹੀ ਅਰਦਾਸ ਬੇਨਤੀ ਹੈ ਵੀ ਜਿਹੜੇ ਪੰਚ ਤੇ ਸਰਪੰਚ ਚੁਣੇ ਗਏ ਨੇ, ਇਹ ਉੱਪਰ ਉੱਠ ਕੇ ਪਾਰਟੀ ਬਾਜੀ ਨੂੰ ਛੱਡ ਕੇ ਇਹ ਸਾਰੇ ਪਿੰਡ ਦਾ ਸੁਧਾਰ ਕਰਨ।
ਠੀਕ ਹੈ ਜੀ।
ਵਾਹਿਗੁਰੂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਇੱਧਰ ਆਓ ਜੀ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਸ ਇਹ ਪੰਚਾਇਤ ਚੁਣੀ ਗਈ ਹੈ ਵਿਕਾਸ ਦੇ ਮੁੱਦੇ ਤੇ, ਅਸੀਂ ਇਸ ਪੰਚਾਇਤ ਕੋਲੋਂ ਵੀ ਬੜੀਆਂ ਉਮੀਦਾਂ ਰੱਖੀਆਂ ਨੇ। ਇਹ ਕਿਸੇ ਵੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜੇ ਵਿਕਾਸ ਇਹਨਾਂ ਨੇ ਕਹੇ ਸੀ ਉਹ ਵਿਕਾਸ ਕਰਨੇ ਚਾਹੀਦੇ ਨੇ। ਔਰ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਪੁਰਜ਼ੋਰ ਕਿ ਬਹੁਤ ਵੱਡਾ ਨਗਰ ਹੈ, ਇਤਿਹਾਸਕ ਨਗਰ ਹੈ, ਇਹਨੂੰ ਖੁੱਲ੍ਹੇ ਦਿਲ ਨਾਲ ਗ੍ਰਾਂਟ ਦੇਣੀ ਚਾਹੀਦੀ ਹੈ ਤਾਂ ਕਿ ਇਹ ਇਹ ਜਿਹੜੀ ਪੰਚਾਇਤ ਚੁਣੀ ਗਈ ਹੈ ਇਹ ਆਪਣੇ ਕੰਮ ਬਹੁਤ ਵਧੀਆ ਸੁਚੱਜੇ ਢੰਗ ਨਾਲ ਕਰ ਸਕਣ।
ਪੰਚਾਇਤ ਤੋਂ ਕੰਮ ਕਰਾਉਣੇ ਲੋਕਾਂ ਦੇ ਵੀ ਬਹੁਤ ਹਿੱਸੇ 'ਚ ਆਉਂਦੀ ਗੱਲ ਕਿ ਲੋਕਾਂ ਦਾ ਵੀ ਬਹੁਤ ਯੋਗਦਾਨ ਚਾਹੀਦਾ। ਤੁਸੀਂ ਤੁਹਾਡੇ ਪੂਰੇ ਸਾਥ ਦੀ ਜਾਂ ਤੁਹਾਡੀ ਗਾਈਡੈਂਸ ਦੀ ਵੀ ਲੋੜ ਪੈਂਦੀ, ਤੁਸੀਂ ਕਿੰਨਾ ਕੁ ਸਾਥ ਦਿਓਗੇ ਇਹਨਾਂ ਦਾ?
ਅਸੀਂ ਇਹਨਾਂ ਦਾ ਪੂਰਾ ਸਾਥ ਦਿਆਂਗੇ, ਜਿੰਨਾ ਸਾਡੇ ਜਿੰਨਾ ਸਾਡੇ ਕੋਲ ਹੋ ਸਕਿਆ ਉਹ ਸਾਥ ਦਿਆਂਗੇ ਸਾਰਾ ਇਹਨਾਂ ਦਾ ਜੀ, ਬਿਲਕੁਲ।
ਹਾਂਜੀ, ਕੋਈ ਰਹਿਣ ਸੋ ਬੜੀਆਂ ਉਮੀਦਾਂ ਦੇ ਨਾਲ ਨਵੀਂ ਪੰਚਾਇਤ ਜਿਹੜੀ ਉਹ ਚੁਣੀ ਗਈ ਹੈ। ਚੋਣ ਮੈਨੀਫੈਸਟੋ 'ਚ ਉਹ ਮੁੱਖ ਮੁੱਦੇ ਜਿਹੜੇ ਨੇ ਉਹਨਾਂ ਨੇ ਐਡ ਕੀਤੇ ਸੀ ਕਿ ਆਪਾਂ ਪਿੰਡ ਦਾ ਆਹ ਆ ਵਿਕਾਸ ਕਰਨਾ ਹੈ। ਕਈ ਸਾਲਾਂ ਤੋਂ ਜੋ ਪਿਛੜਿਆ ਹੋਇਆ ਸੀ ਉਹਨੂੰ ਅੱਗੇ ਲੈ ਕੇ ਜਾਣਗੇ। ਜਿਹੜਾ ਇਤਿਹਾਸਕ ਪਿੰਡ ਹੈ ਜਿੱਥੇ ਲੋਕ ਬਾਹਰੋਂ ਵੀ ਦੂਰ ਦੂਰ ਤੋਂ ਵੇਖਣ ਵਾਸਤੇ ਆਉਂਦੇ ਨੇ, ਔਰ ਜਿਹੜਾ ਇਤਿਹਾਸਕ ਪਿੰਡ ਹੋਣ ਦੇ ਬਾਵਜੂਦ ਇੰਨਾ ਪਿਛੜਿਆ ਹੋਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਪੰਚਾਇਤ ਚੁਣੀ ਗਈ ਹੈ ਉਸ ਦਾ ਕਿੰਨਾ ਕੁ ਵਿਕਾਸ ਕਾਰਜ ਕਰ ਪਾਉਂਦੀ ਹੈ। ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ, ਪੰਚਾਇਤ ਨੂੰ ਵੀ ਬਹੁਤ ਉਮੀਦਾਂ ਨੇ ਕਿ ਉਹ ਜਿਹੜੇ ਪੂਰੇ ਵਿਕਾਸ ਕਾਰਜ ਨੇ ਉਹਨਾਂ ਨੂੰ ਕਰਨਗੇ। ਮੈਂ Baljinder Singh Khalsa, A T V news, Devigarh.
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।